ਮੈਂ
ਹਾਂਜੀ, ਇਹ ਕੱਲ ਰਾਤ ਨੌਂ ਦਸੰਬਰ ਦੀ ਗੱਲ ਹੈ, ਰਾਤ ਦੇ ਦਸ ਵਜੇ ਕਾਰਾਬਾਰਾ ਚੌਂਕ ਤੇ ਅਰੁਣ ਸਾਹਨੀ ਨਾਮ ਦਾ ਬੰਦਾ ਜਿਹੜਾ ਇੱਕੀ ਸਾਲ ਦਾ ਹੈਗਾ, ਇਹ ਕਨੇਜ ਪਿੰਡ ਦੇ ਵਿੱਚ ਇਹ ਇੱਕ ਹੌਜ਼ਰੀ ਹੈਗੀ, ਉਹ ਉੱਥੇ ਕੰਮ ਕਰਕੇ ਵਾਪਸ ਆ ਰਿਹਾ ਸੀ ਕੰਮ ਤੋਂ। ਉੱਥੇ ਇਹਦੀ ਦੋ ਬੰਦਿਆਂ ਨਾਲ ਹੈਗੇ ਸੀ ਜਿਹੜੇ ਕਿ ਹੇਮੰਤ ਤੇ ਅਮਨ, ਇਹਨਾਂ ਨਾਲ ਥੋੜ੍ਹੀ ਐਕਸੀਡੈਂਟ ਹੋਇਆ ਅਤੇ ਆਲਟਰਕੇਸ਼ਨ ਹੋ ਗਈ, ਉੱਥੇ ਇਹਨਾਂ ਦਾ ਕਾ ਝਗੜਾ ਹੋ ਗਿਆ।
ਤੇ ਅਮਨ ਅਮਨ
ਉੱਥੋਂ ਇਹਨਾਂ ਨੇ ਚਲੋ ਉਦੋਂ ਇਹ ਭੱਜਿਆ ਆ ਅਤੇ ਅਰੁਣ ਸਾਹਨੀ ਆਪਣੇ ਘਰ ਆ ਕੇ ਆਪਦੇ ਭਰਾ ਨੂੰ ਉਹਨੇ ਦੱਸਿਆ ਸਾਰੀ ਗੱਲਬਾਤ, ਅਤੇ ਉੱਥੋਂ ਉਹਦੇ ਭਰਾ ਅਤੇ ਕੁਛ ਆਪਦੇ ਦੋਸਤ ਨਾਲ ਲੈ ਕੇ ਇਹ ਫਿਰ ਰਾਤ ਨੂੰ ਇਹ ਚਲੇ ਗਏ ਵਾਪਸ ਉੱਥੇ ਕਾਰਾਬਾਰਾ ਚੌਂਕ 'ਤੇ। ਬਾਰਾਂ ਇੱਕ ਵਜੇ ਦੀ ਗੱਲ ਹੈ। ਉੱਥੇ ਉਸ ਟਾਈਮ ਤੱਕ ਦੂਜੇ ਪਾਰਟੀ ਵਾਲੇ ਵੀ ਹਿੰਮਤ ਵਰਗਿਆਂ ਨੇ ਆਪਦੇ ਹੋਰ ਦੋਸਤ ਮੰਗਾ ਲਏ। ਉਹਦੇ 'ਚ ਕਾਫੀ ਇਹ ਅੱਠ ਜਾਣੇ ਹੁਣ ਆਇਡੈਂਟੀਫਾਈ ਹੋਏ ਨੇ, ਮਨਜੋਤ ਹੋ ਗਿਆ, ਹੈਪੀ, ਬਿੰਦ, ਗੋਬਿੰਦ, ਵਿਨੋਦ, ਇਹਨਾਂ ਨੂੰ ਇਕੱਠੇ। ਉੱਥੇ ਇਹਨਾਂ ਦੀ ਫਿਰ ਕਾਫੀ ਲੜਾਈ ਹੋਈ। ਕੁਛ ਇਹਨਾਂ ਨੇ ਜਿਹੜੇ ਇਹਨਾਂ ਦੇ ਹੱਥ 'ਚ ਹਥਿਆਰ ਥੋੜ੍ਹੇ ਬਹੁਤੇ ਸੀ, ਦਾਤ ਦੂਤ ਸੀਗੇ, ਉਹਨਾਂ ਨਾਲ ਇਹ ਫਿਰ ਪੈ ਗਏ ਇਹਨਾਂ ਨੂੰ, ਅਤੇ ਉਹਦੇ 'ਚ ਇਹਨੂੰ ਕਾਫੀ ਅਰੁਣ ਸੈਨ ਸਾਹਨੀ ਨੂੰ ਇਹਦੇ ਸਿਰ 'ਤੇ ਵੀ ਸੱਟ ਲੱਗੀ ਅਤੇ ਇਹਨੂੰ ਉੱਥੋਂ ਉਹ ਫਿਰ ਹੋਸਪਿਟਲ ਲੈ ਕੇ ਆਏ ਅਤੇ ਉੱਥੇ ਇਹਦੀ ਰਸਤੇ 'ਚ ਹੀ ਵੈਸੇ ਮੌਤ ਹੋ ਗਈ ਪਹੁੰਚਣ ਤੋਂ ਪਹਿਲਾਂ ਹੀ। ਸੋ ਸਾਡੀ ਪੁਲਿਸ ਨੇ ਇਮੀਡੀਏਟਲੀ ਵੈਸੇ ਕੰਮ ਕਰਦੇ ਹੋਏ ਅਤੇ ਇਹ ਹੁਣ ਅੱਠਾਂ 'ਚੋਂ ਸੱਤ ਜਿਹੜੇ ਹੈਗੇ ਮੁਲਜ਼ਮ ਉਹ ਫੜ ਲਏ ਹੈ ਅਤੇ ਬਾਕੀ ਇੱਕ ਹੀ ਰਹਿ ਗਿਆ, ਉਹਦੀ ਅਸੀਂ ਤਲਾਸ਼ ਕਰ ਰਹੇ ਹਾਂ। ਇਹ ਸਾਡੇ ਪੁਲਿਸ ਦੀ ਬੜੀ ਕੁਇਕ ਐਕਸ਼ਨ ਸੀਗਾ। ਹਾਂਜੀ,
ਸਰ, ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਸੀ ਜਾਂ ਔਨ the spot ਉਸੇ ਟਾਈਮ ਤੇ ਸਾਰਾ ਕੁਝ ਹੋਇਆ?
ਹਜੇ ਤਾਂ ਇਹੀ ਲੱਗ ਰਿਹਾ ਕਿ ਇਹਨਾਂ ਦੀ ਕੋਈ ਪਹਿਲਾਂ ਕੋਈ ਇਹਨਾਂ ਦਾ ਕੋਈ ਹਿਸਟਰੀ ਹੈ ਨਹੀਂ ਸੀ ਇਹਨਾਂ ਦੀ, ਔਨ the spot ਹੀ ਇਹਨਾਂ ਦੀ, ਕਿਉਂਕਿ ਉੱਥੇ ਰੋਡ 'ਤੇ ਹੀ ਹੋਈ ਹੈ।
ਕੀ ਕੋਈ ਜਿਹੜਾ ਪਹਿਲਾ ਰੋਡ ਰੇਜ ਹੋਇਆ, ਥੋੜਾ ਬਰੀਫ ਕਰੋਗੇ ਐਗਜ਼ੈਕਟਲੀ ਕੀ ਹੋਇਆ ਸੀ ਉਦੋਂ?
ਉਹ ਅਸੀਂ ਹੁਣ ਆਹ ਹੁਣ ਤੁਹਾਡੇ ਸਾਹਮਣੇ ਹੀ ਦੱਸ ਰਹੇ ਹਾਂ ਕਿ ਹੁਣੇ ਫੜੇ ਹੈ ਕੁਛ ਦੇਰ ਪਹਿਲਾਂ ਦੇ, ਦੋ ਪਹਿਲਾਂ ਫੜੇ ਹੈ, ਉਹਨਾਂ ਤੋਂ ਸਾਰੀ ਇਨਵੈਸਟੀਗੇਸ਼ਨ 'ਚ ਲੈ ਲਾਂਗੇ ਅਤੇ ਅਤੇ ਜੋ ਵੀ ਇਹਨਾਂ ਦਾ ਬੈਕਗਰਾਊਂਡ ਆ ਉਹ ਵੀ ਸਾਰਾ ਕਲੀਅਰ ਕਰ ਲਾਂਗੇ।
ਇਹ ਕਿੰਨੇ ਵਜੇ ਹੋਇਆ ਤੇ ਦੁਬਾਰਾ ਬਾਰਾਂ ਕੁ ਵਜੇ ਮਿਲੇ, ਕਿ ਕਿੰਨਾ ਕੁ ਟਾਈਮ ਡਿਊਰੇਸ਼ਨ ਬਾਅਦ ਦੁਬਾਰਾ ਇਕੱਠੇ ਹੋਏ ਆ ਇਹ?
ਇਹ ਦੋ ਕੁ ਘੰਟਿਆਂ ਬਾਅਦ।
ਦੋ ਘੰਟੇ ਬਾਅਦ। So it was it was decided ਕਿ ਤੂੰ ਆ ਜਾਈਂ, ਇੱਦਾਂ ਕੁਝ ਹੋਇਆ ਹੋਣਾ ਆਪਸ ਦੇ ਵਿੱਚ ਕਿ ਤੈਨੂੰ ਮਿਲਦੇ ਆ ਬਾਰਾਂ ਵਜੇ
ਹਾਂ, ਬਸ ਉਹੀ ਜਿਵੇਂ ਛੋਟੇ ਮੋਟੇ ਜਿਹੜੀਆਂ ਬਦਮਾਸ਼ੀਆਂ ਵਾਲੇ ਕੰਮ ਹੈ, ਸਹੀ ਬੇਸਿਕਲੀ ਇਹੀ ਸੀਗਾ ਜੀ।
ਤੇ ਪ੍ਰੋਫਾਈਲ ਇਹਨਾਂ ਦੀ ਹੌਜ਼ਰੀ ਵਰਕਰ ਦੀ, ਜਿਹੜੇ ਦੂਸਰੇ ਨੇ ਅਕਿਊਜ਼ਡ ਉਹ
ਉਹ ਵੈਸੇ ਇਹੀ ਹੈ ਕਿ ਉਹ ਵੀ ਕੰਮ ਕੁਮ ਕਰਨ ਵਾਲੇ ਹੈਗੇ ਨੇ, ਵਿਹਲੇ ਤਾਂ ਨਹੀਂ ਸੀਗੇ।
ਮਤਲਬ ਕਿਸੇ ਦਾ ਕ੍ਰਾਈਮ, ਸਰ, ਕ੍ਰਾਈਮ ਹਿਸਟਰੀ ਤਾਂ ਨਹੀਂ ਹੈਗੀ ਕਿਸੇ ਦੀ ਵੀ?
ਪਰ ਸ਼ਾਇਦ ਨਜ਼ਰ ਆ ਰਹੀ ਹੈ ਕਿ ਇੱਕ ਦੇ ਚੋਰੀ ਚਾਰੀ ਦਾ ਹੈਗਾ ਪਰਚਾ, ਪਰ ਬਾਕੀਆਂ ਦੀ ਹਜੇ ਤੱਕ ਸਾਹਮਣੇ ਨਹੀਂ ਆਈ ਕੋਈ।
ਇੱਕ ਇੱਕ
ਕਿਸ ਏਜ ਗਰੁੱਪ ਦੇ ਹੋਣਗੇ ਸਾਰੇ ਇਹ?
ਗਰੁੱਪ ਨਹੀਂ ਹੈਗਾ ਕੋਈ, ਨਹੀਂ
ਕੋਈ ਗਰੁੱਪ ਨਹੀਂ ਹੈਗਾ, ਕੋਈ ਮੰਡੀ ਵਿੱਚ
ਏਜ ਗਰੁੱਪ ਏਜ ਗਰੁੱਪ ਕਿਸ ਏਜ ਗਰੁੱਪ ਦੇ ਨੇ?
ਨਹੀਂ ਨਹੀਂ ਕੁਛ।
Age group.
Age group ਵੀਹ ਤੋਂ ਪੱਚੀ ਸਾਲ ਦੇ ਨੇ।
ਵੀਹ ਤੋਂ ਪੱਚੀ ਸਾਲ।
ਸਰ, ਇੱਕ ਜਿਹੜੀ ਡੈਥ ਹੋਈ ਆ, ਉਹ ਕੀ ਕਾਰਨ ਸੀ?
ਸਾਹਮਣੇ ਆਇਆ, ਕੋਈ ਪਿੱਠ ਤੇ ਵੀ ਹੈ, ਕਿਸ ਤਰੀਕੇ ਨਾਲ ਕੋਈ ਹਥਿਆਰ ਦੀ ਵਰਤੋਂ ਹੋਈ ਹੈ?
ਸਿਰ 'ਤੇ ਆ ਸਰ।
ਸਿਰ ਤੇ ਸੱਟ ਹੈਗੀ ਹੈ, ਇੱਕ ਮੋਢੇ ਤੇ ਵੀ ਹੈ, ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਲੱਗ ਜਾਏਗਾ ਰਿਪੋਰਟ।
ਸਰ, ਤੁਸੀਂ ਕਹਿ ਰਹੇ ਕਿ ਦਾਤ ਨਾਲ ਉਹਨਾਂ ਨੂੰ ਕੀਤਾ ਗਿਆ, ਕਿ ਉਹ ਦਾਤ ਦੂਤ ਪਲਾਨਿੰਗ ਨਾਲ ਪਹਿਲੇ ਹੀ ਲੈ ਕੇ ਆਏ ਸੀ ਜਿਹੜੇ
Thank you. ਜਦੋਂ ਦੂਜੀ ਵਾਰੀ ਇਕੱਠੇ ਹੋਏ ਆ, ਉਦੋਂ ਤੱਕ ਤਾਂ ਹੈਗੇ ਸੀ, ਪਹਿਲਾਂ ਨਹੀਂ ਸੀਗਾ।
ਸਭ ਕੁਝ
ਪਹਿਲਾਂ ਸਿਰਫ ਇਹਨਾਂ ਦੀ ਅ, ਜਿਹੜੀ ਆ ਜਿਵੇਂ ਹੱਥੋਂ ਪਾਈ ਹੋਈ ਸੀਗੀ, ਮੇਨ ਉਹਦੇ 'ਚ ਹੈਗੀ ਸੀ। Thank you ਜੀ।